ਹਾਂਜੀ, ਕੀ ਹਾਲ ਚਾਲ ਆ ਜੀ? ਆਪਾਂ ਵੱਢਤਾ ਹਰਾ ਪਸ਼ੂਆਂ ਖਾਤਰ। ਇਹ ਆਪਣੇ ਗੰਨਾ ਬਾਜਰਾ ਬੀਜਿਆ ਪਿਆ ਹੈਗਾ ਤੇ ਅੱਜ ਵੱਟ ਬਹੁਤ ਜ਼ਿਆਦਾ, ਹਵਾ ਵੀ ਨਹੀਂ ਚੱਲਦੀ, ਗਰਮੀ ਬਹੁਤ ਅੱਜ। ਤੇ ਹੁਣ ਆਪਾਂ ਇਹ ਲੈ ਕੇ ਜਾਵਾਂਗੇ ਅੰਦਰ ਤੇ ਕੁਤਰਾਂਗੇ ਹੁਣ ਇਹਨੂੰ, ਕੁਤਰ ਕੇ ਪਾਵਾਂਗੇ ਪਸ਼ੂਆਂ ਨੂੰ। ਤੇ ਉਹ ਆਪਣੀ ਮੱਕੀ, ਲਗਭਗ 3 ਕਿੱਲਿਆਂ ਦਾ ਰਕਬਾ ਗਾ ਮੱਕੀ ਦਾ ਆਪਣੀ ਦਾ। ਤੇ ਬਾਜਰਾ ਆਪਣੇ ਘਰ ਵਾਲੀ ਸਾਈਡ ਹੀ ਆ, ਉਹ ਘਰਾਂ ਤੱਕ ਆਇਆ। ਹਾਂਜੀ, ਆਪਣੀ ਜੋਬਨ, ਨੂਰੀ ਦੀ ਮਾਂ। ਤੇ ਬਾਕੀ ਦੇਖੋ ਆਪਣੀ ਮੱਕੀ ਕਿਵੇਂ ਆ ਗਈ। ਚਲੋ ਮਿਲਦੇ ਹਾਂ ਤੁਹਾਨੂੰ ਫਿਰ ਬਾਜਰਾ ਅੰਦਰ ਸੁੱਟ ਕੇ। ਹਾਂਜੀ, ਆਪਾਂ ਬਾਜਰਾ ਵੱਢ ਕੇ ਅੰਦਰ ਸੁੱਟ ਲਿਆ ਸੀ ਤੇ ਹੁਣ ਇਹਨੂੰ ਕੁਤਰਦੇ ਹਾਂ। ਤੇ ਹੁਣ ਆਪਾਂ ਮੱਕੀ ਵੱਢਣੀ ਬੰਦ ਕਰਤੀ, ਜਿਹੜੀ ਰਹਿੰਦੀ ਮੱਕੀ ਉਹਦਾ ਸਾਈਲੇਜ ਪਾਵਾਂਗੇ। ਤੇ ਆ ਬਾਕੀ ਤੁਹਾਨੂੰ ਮਿਲਦੇ ਹਾਂ ਹਰਾ ਕੁਤਰਨ ਤੋਂ ਬਾਅਦ। ਆਪਣੇ ਪਸ਼ੂ ਤੇ ਇਹਨਾਂ ਨੂੰ ਦੋ ਟਾਈਮ ਹਰਾ ਪੈਂਦਾ ਤੇ ਇੱਕ ਟਾਈਮ ਸੰਨੀ ਹੁੰਦੀ ਹੈਗੀ ਦੁਪਹਿਰੇ। ਬਾਕੀ ਤੁਹਾਨੂੰ ਸੰਨੀ 'ਚ ਵੀ ਦੱਸਾਂਗੇ ਵੀ ਆਪਾਂ ਕਿਹੜੀ ਫੀਡ ਪਾਉਣੇ ਆ। ਹਾਂਜੀ, ਆਹ ਆਪਣੇ ਝੋਟੀਆਂ ਨੇ ਸੂਣ ਵਾਲੀਆਂ, ਇਹਨਾਂ ਦੇ ਰਹਿੰਦੇ ਨੇ 3-3 ਮਹੀਨੇ। ਤੇ ਲਗਭਗ ਆਹ ਮੱਝ ਆਪਣੀ 7 ਮਹੀਨਿਆਂ ਦੀ ਗੱਭਣ ਆ। ਤੇ ਲਗਭਗ ਆਪਣੇ ਸਾਰੇ ਪਸ਼ੂ ਗੱਭਣ ਨੇ। ਹਾਂਜੀ, ਚਲੋ ਮਿਲਦੇ ਤੁਹਾਨੂੰ ਹਰਾ ਕੁਤਰ ਕੇ। ਹਾਂਜੀ ਬਾਬਿਓ, ਪੱਠੇ ਕੁਤਰ ਲਏ ਆਪਾਂ ਤੇ ਹੁਣ ਮੱਝਾਂ ਨੂੰ ਪਾਉਣੇ ਆ ਤੇ ਨਾਲ ਦੀ ਨਾਲ ਰਲਾ ਦਾਂਗੇ। ਇਹ ਆ ਬਾਬੇ ਆਪਣਾ ਮੇੜੇ ਵਾਲਾ ਬਾਜਰਾ। ਹਾਂਜੀ, ਤੇ ਬਣੇ ਰਹੋ ਤੁਸੀਂ। ਆਪਾਂ ਮੱਝਾਂ ਨੂੰ ਬਾਜਰਾ ਰਲਾ ਕੇ ਫੇਰ ਮਿਲਦੇ ਹਾਂ। ਹਾਂਜੀ, ਆਪਾਂ ਰਲਾ ਤੇ ਮੱਝਾਂ ਨੂੰ ਪੱਠੇ, ਤੇ ਪੱਠੇ ਰਲਾ ਕੇ ਹੁਣ ਆਪਾਂ ਪਸ਼ੂਆਂ ਕੰਨੀ ਹੋ ਗਏ ਫ੍ਰੀ। ਤੇ ਹੁਣ ਆਪਾਂ ਜਾਂਦੇ ਹਾਂ ਖੇਤ ਨੂੰ ਤੇ ਮਾਰਦੇ ਹਾਂ ਖੇਤ ਗੇੜਾ। ਤੇ ਖੇਤ ਜਾ ਕੇ ਦੇਖਦੇ ਹਾਂ ਕਿ ਥੋੜ੍ਹਾ ਬਹੁਤਾ ਹੋਇਆ ਕੰਮ ਕਰਨ ਵਾਲਾ ਤਾਂ ਕੰਮ ਕਰਾਂਗੇ, ਨਹੀਂ ਫਸਲ 'ਚ ਗੇੜਾ ਮਾਰ ਕੇ ਮੁੜ ਆਵਾਂਗੇ। ਤੇ ਆਹ ਆਪਣੀ ਮੱਕੀ ਘਰ ਤੋਂ ਨਿਕਲਣ ਸਾਰ ਫਰੰਟ ਤੇ ਹੀ ਆ। ਤੇ ਸਵੇਰੇ ਆਪਾਂ ਡੰਗਰਾਂ ਨੂੰ ਉੱਥੇ ਬੰਨ੍ਹ ਦਿੰਦੇ ਹਾਂ, ਉਹ ਪਿਲਕਾਂ ਥੱਲੇ, ਤੇ ਸ਼ਾਮ ਨੂੰ 4 ਵਜੇ ਖੋਲ੍ਹਦੇ ਹਾਂ। ਸੁਬਾਹ ਆਪਣਾ ਪਸ਼ੂ ਹੁੰਦੇ ਨੇ ਇੱਥੇ ਆਹ ਦਰਖਤ ਥੱਲੇ, ਤੇ ਇਹਨਾਂ ਨੂੰ ਆਪਾਂ 4 ਵਜੇ ਸ਼ਾਮ ਨੂੰ ਖੋਲ੍ਹ ਦਿਆਂਗੇ। ਤੇ ਇਹ ਆਪਣੇ ਘਰ ਦੇ ਮੂਹਰੇ ਸ਼ਾਮਲਾਟ ਪਈ ਹੈਗੀ ਜੀ। ਦੇਖਦੇ ਹਾਂ, ਚਲੋ ਜਾ ਕੇ ਮਿਲਦੇ ਤੁਹਾਨੂੰ ਖੇਤ, ਬਾਕੀ ਵੀਡੀਓ ਖੇਤ ਜਾ ਕੇ ਸ਼ੂਟ ਕਰਾਂਗੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਖੇਤ ਤੇ ਆਹ ਆਪਣਾ ਝੋਨਾ। ਖੇਤ ਆ ਕੇ ਮਾਰਿਆ ਗੇੜਾ ਤਾਂ ਕੋਈ ਦੀਂਹਦਾ ਨਹੀਂ ਸੀ ਕੰਮ ਕਾਰ। ਤੇ ਬੰਦਾ ਆਪਣਾ ਰੇਹ ਪਾਈ ਜਾਂਦਾ ਇੱਕ, ਤਿੰਨ ਕੁ ਪੂਰੀਆਂ ਰਹਿੰਦੀਆਂ ਸੀ। ਤੇ ਹੁਣ ਪਾਣੀ ਆਪਾਂ ਝੋਨੇ ਦਾ ਇੱਕ ਵਾਰੀ ਸੁਕਾਵਾਂਗੇ, ਤੇ ਜਿਹੜਾ ਮੋਥਾ ਹੋਇਆ ਜਾਂ ਕੋਈ ਕੱਖ ਕੰਡਾ ਹੋਇਆ ਉਹ ਹੋ ਜਾਊਗਾ ਤਾਂ ਆਪਾਂ ਕੱਢ ਦਾਂ ਇੱਕ ਵਾਰ। ਹੁਣ ਪਾਣੀ ਕੇਰਾਂ ਝੋਨੇ ਨੂੰ ਸੁਕਾ ਕੇ ਲਾਵਾਂਗੇ। ਤੇ ਮਿਲਦੇ ਹਾਂ ਚਲੋ ਜੀ ਆਪਾਂ ਤੁਹਾਨੂੰ ਫੇਰ ਕੱਲ੍ਹ ਨੂੰ ਅਗਲੇ ਬਲੌਗ 'ਚ। ਜੇ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਐਂ ਜ਼ਰੂਰ ਕਰਿਆ ਕਰੋ, ਐਂ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਆਪਣੀ ਵੀਡੀਓ ਨੂੰ। ਇਹ ਆਪਣਾ ਖੇਤ ਪਿੰਡ ਦੇ ਨਾਲ ਹੀ ਹੈ ਜੀ ਜਮਾਂ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ 'ਚ।